Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਵਿਖੇ ਕਿਸਾਨਾਂ ਨੇ ਹਾਈਵੇ ਮਾਰਗ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਖਿਲਾਫ ਕੀਤਾ ਰੋਸ ਪ੍ਰਦਰਸ਼ਨ ਤੇ ਸਾੜਿਆ ਪੁਤਲਾ। ਕੀ ਹਨ ਉਹਨਾਂ ਦੀਆਂ ਮੰਗਾਂ? ਉਹਨਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਦਿੱਲੀ ਅੰਮ੍ਰਿਤਸਰ ਕਟੜਾ ਨੈਸ਼ਨਲ ਹਾਈਵੇ ਲਈ ਜ਼ਮੀਨ ਇਨਕੁਆਇਰੀ ਕਰ ਰਹੀ ਹੈ। ਕਿਸਾਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਜ਼ਮੀਨ ਦੇ ਪੈਸੇ ਕਿਸੇ ਹੋਰਨਾਂ ਦੇ ਖਾਤਿਆਂ ਵਿੱਚ ਪਾਏ ਜਾ ਰਹੇ ਹਨ, ਕਿਉਂਕਿ ਵਾਹ ਕੋਈ ਹੋ ਰਿਹਾ ਹੈ ਤੇ ਪੈਸੇ ਕਿਸੇ ਹੋਰ ਦੇ ਖਾਤਿਆਂ ਵਿੱਚ ਪਾਏ ਜਾ ਰਹੇ ਨੇ। ਅਤੇ ਇਸ ਸੰਬੰਧੀ ਹੋਰ ਕੀ ਕਹਿ ਰਹੇ ਨੇ ਕਿਸਾਨ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਇਸ ਰਿਪੋਰਟ ਦੇ ਜ਼ਰੀਏ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਮੈਂ ਸੁਖਵਿੰਦਰ ਸਿੰਘ ਦੋਲਾ, ਜ਼ੋਨ ਪ੍ਰਧਾਨ। ਅੱਜ ਜੋ ਅਸੀਂ ਇੱਥੇ ਇਕੱਠ ਕੀਤਾ ਹੋਇਆ, ਇਹਦੇ ਵਿੱਚ ਅਸੀਂ ਜਿਹੜੀਆਂ ਬੀਬੀਆਂ ਵਾ ਉਹਨਾਂ ਦੀ ਕਨਵੈਨਸ਼ਨ ਕਰ ਰਹੇ ਹਾਂ ਤੇ ਬੀਬੀਆਂ ਦਾ ਜਿਹੜਾ ਜ਼ੋਨ ਜਿਹੜਾ ਉੱਥੇ ਬਣਾਇਆ ਜਾ ਰਿਹਾ, ਜ਼ੋਨ ਅਸੀਂ ਖੜ੍ਹਾ ਕੀਤਾ ਵਾ, ਜਿਹਦੀ ਪ੍ਰਧਾਨ ਬੀਬੀ ਦਵਿੰਦਰ ਕੌਰ ਪਿੱਦੀ ਬਣੇ ਤੇ ਸਕੱਤਰ ਜਿਹੜੀ ਜਸਪਾਲ ਕੌਰ ਬੀਬੀ ਸ਼ਾਹਪੁਰ ਤੋਂ। ਤੇ ਜੋ ਪੁਤਲਾ ਅਸੀਂ ਫੂਕਣ ਜਾ ਰਹੇ ਹਾਂ, ਉਹ ਜੋ ਸਰਕਾਰ ਨੇ ਵਧੀਕੀਆਂ ਕੀਤੀਆਂ ਕੱਲ੍ਹ, ਜੋ ਨੈਸ਼ਨਲ ਹਾਈਵੇ ਜਿਹੜਾ ਆਪਣਾ ਭਾਰਤ ਮਾਲਾ ਨਾਂ ਦੇ ਪ੍ਰੋਜੈਕਟ ਦੇ ਨਾਂ 'ਤੇ ਜਿਹੜਾ ਕੱਢਿਆ ਜਾ ਰਿਹਾ ਤੇ ਜਬਰੀ ਜ਼ਮੀਨਾਂ ਉੱਥੇ ਕਿਸਾਨਾਂ ਦੀਆਂ ਉਹ ਅਕਵਾਇਰ ਕੀਤੀਆਂ ਜਾ ਰਹੀਆਂ। ਕਿਸਾਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ। ਉਹਨਾਂ ਨੂੰ ਇਹ ਕਹਿ ਰਿਹਾ ਵੀ ਜਿਹੜੇ ਪੈਸੇ ਆ ਉਹ ਤੁਹਾਡੇ ਖਾਤਿਆਂ 'ਚ ਪਾ ਦਿੱਤੇ ਹੋਏ ਆ, ਪਰ ਮੌਕੇ 'ਤੇ ਕਾਬਜ਼ ਕੋਈ ਆ, ਜ਼ਮੀਨ ਕਿਸੇ ਦੇ ਨਾਂ 'ਤੇ ਆ ਤੇ ਪਿਛਲਾ ਰਿਕਾਰਡ ਕੱਢ ਕੱਢ ਕੇ ਤੇ ਪੈਸੇ ਪਤਾ ਨਹੀਂ ਕਿਹਦੇ ਖਾਤੇ 'ਚ ਪਾਏ ਜਾ ਰਹੇ ਆ। ਕੋਈ ਨਹੀਂ ਵੇਖਿਆ ਜਾ ਰਿਹਾ ਵੀ ਅੱਜ ਦਾ ਜਿਹੜਾ ਮਾਲਕ ਆ ਉਹ ਕੌਣ ਆ। ਕਿਸੇ ਨੇ ਭਾਵੇਂ ਲੱਖਾਂ ਰੁਪਈਏ ਖਰਚ ਕੇ ਜ਼ਮੀਨ ਬੈ ਲਈ ਆ ਤੇ ਪੈਸੇ ਹੋਰ ਕਿਸੇ ਦੇ ਖਾਤੇ 'ਚ ਜਾ ਰਹੇ ਆ। ਸਾਂਝੇ ਖਾਤੇ ਦੇ ਵਿੱਚ ਜਿਹੜੀਆਂ ਜ਼ਮੀਨਾਂ ਵਾ, ਉਹ ਸਾਂਝੇ ਖਾਤੇ ਦੇ ਵਿੱਚ ਪੈਲੀ ਕੋਈ ਹੋਰ ਵਾਹ ਰਿਹਾ ਵਾ ਤੇ ਜਿਹੜਾ ਚੈੱਕ ਉਹ ਕਿਸੇ ਦੇ ਨਾਂ ਜਿਹੜਾ ਉਹ ਬਣ ਰਿਹਾ ਵਾ ਤੇ ਜਿਹੜਾ ਰੇਟ ਆ ਉਹ ਵੀ ਕਿਸਾਨਾਂ ਨੂੰ ਪੂਰਾ ਨਹੀਂ ਦਿੱਤਾ ਜਾ ਰਿਹਾ। ਜੋ ਕੱਲ੍ਹ ਭਗਵੰਤ ਮਾਨ ਸਰਕਾਰ ਤੇ ਜ਼ਿਲ੍ਹਾ ਤਰਨਤਾਰਨ ਦੇ ਪ੍ਰਸ਼ਾਸਨ ਨੇ ਕੀਤਾ ਪਿੰਡ ਸ਼ੇਖਪੁਰਾ ਵਿਖੇ, ਉਹ ਇੱਕ ਕਿਸਾਨ ਆ, ਉਹਦੀ 3 ਏਕੜ ਜਿਹੜਾ ਝੋਨਾ ਆ ਉਹ ਤਬਾਹ ਕੀਤਾ ਵਾ। ਉਹਦਾ ਉਹ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ, ਕੋਈ ਉਹਦੀ ਉੱਥੇ ਉਹਦੇ ਵਿੱਚ ਕੋਈ ਜ਼ਮੀਨ ਨਹੀਂ ਆ ਰਹੀ ਤੇ 3 ਏਕੜ ਜਿਹੜਾ ਉਹਦਾ ਝੋਨਾ ਜਿਹੜਾ ਉਹ ਖਰਾਬ ਕਰਕੇ ਰੱਖਤਾ ਵਾ। ਧੱਕੇਸ਼ਾਹੀ ਕਰ ਰਹੀ ਆ ਸਰਕਾਰ, ਇਹ ਧੱਕੇਸ਼ਾਹੀ ਅਸੀਂ ਬਰਦਾਸ਼ਤ ਨਹੀਂ ਕਰਨੀ। ਉਹਦੇ ਖਿਲਾਫ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੇ ਆ ਉਹ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਜਿਹੜੇ ਪੁਤਲੇ ਫੂਕ ਰਹੇ ਆ।